ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਕੋਈ ਵੀ EMPLOYEE ਆਪਣੀ ਪਰਸਨਲ ਡਿਟੇਲ IHRMS ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸੋਧ ਕਰਨਾ ਚਾਹੁੰਦਾ ਹੈ ਤਾਂ ਉਹ ਕਿਵੇਂ ਕਰ ਸਕਦਾ ਹੈ। ਪਹਿਲਾਂ IHRMS ਦੇ ਵਿੱਚ ਇਹ ਆਪਸ਼ਨ ਅਲੱਗ ਤਰ੍ਹਾਂ ਦੀਆਂ ਸੀਗੀਆਂ, ਹੁਣ IHRMS 'ਚ ਨਵੀਂ ਅਪਡੇਟ ਆਉਣ ਤੋਂ ਬਾਅਦ ਇਹ ਆਪਸ਼ਨ ਚੇਂਜ ਹੋ ਗਈਆਂ ਹਨ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਸੀਂ ਆਉਣ ਵਾਲੀਆਂ ਵੀਡੀਓ ਸਮੇਂ ਸਿਰ ਦੇਖ ਸਕੋ। ਸਭ ਤੋਂ ਪਹਿਲਾਂ ਤੁਸੀਂ ਡਾਟਾ ਐਂਟਰੀ ਦੀ ਆਈਡੀ ਲੌਗਇਨ ਕਰੋਗੇ। Then ਤੁਸੀਂ ਪਹਿਲੀ ਆਪਸ਼ਨ EMPLOYEE enrolment ਵਿੱਚ ਜਾ ਕੇ ਲਾਸਟ ਆਪਸ਼ਨ ਆ ਰਹੀ ਹੈ ਜੀ ਸਰਵਿਸ ਬੁੱਕ ਅਪਡੇਸ਼ਨ ਦੀ, ਇਹਦੇ ਵਿੱਚ ਇਸ ਦੀ ਪਹਿਲੀ ਆਪਸ਼ਨ ਨੂੰ ਸਿਲੈਕਟ ਕਰੋਗੇ, draft service book updation request ਦੇ ਵਿੱਚ। ਇਸ ਤੋਂ ਬਾਅਦ ਤੁਸੀਂ EMPLOYEE ਦਾ ਨਾਮ ਸਰਚ ਕਰੋਗੇ ਜਿਹਦੀ ਸੋਧ ਕਰਨਾ ਚਾਹੁੰਦੇ ਹੋ। Then ਕੁਝ ਡਿਟੇਲਸ ਓਪਨ ਹੋ ਜਾਣਗੀਆਂ, ਇਹਦੇ ਵਿੱਚ ਆਪਾਂ ਡਿਟੇਲ ਹਾਈਡ ਕੀਤੀਆਂ ਹੋਈਆਂ ਹਨ। ਸੋ ਤੁਸੀਂ ਅਗਲਾ ਸਟੈਪ ਹੈਗਾ ਜੀ ਰਿਕੁਐਸਟ ਗਰੁੱਪ ਦੇ ਵਿੱਚ ਤੁਸੀਂ ਕੈਟਾਗਰੀਆਂ ਬਣੀਆਂ ਹੋਈਆਂ ਨੇ ਸੋਧ ਦੀਆਂ, ਉਹਦੇ ਵਿੱਚ ਕਿਸੇ ਕੈਟਾਗਰੀ ਨੂੰ ਸਿਲੈਕਟ ਕਰ ਲੈਣਾ। ਜਿਵੇਂ ਕਿ ਆਪਾਂ EMPLOYEE ਦਾ married status and service cadre change ਕਰਨਾ ਤੇ ਆਪਾਂ ਪਰਸਨਲ ਇਨਫੋਰਮੇਸ਼ਨ ਤੇ ਕਲਿੱਕ ਕਰ ਲਿਆ। ਇਹਦੇ ਵਿੱਚ ਦੇਖ ਸਕਦੇ ਹੋ ਕਾਫੀ ਕੈਟਾਗਰੀਜ਼ ਨੇ ਜਿਹਦੀ ਵੀ ਤੁਸੀਂ ਸੋਧ ਕਰਨਾ ਚਾਹੁੰਦੇ ਹੋ। ਜੇ ਨਾਮ ਦੀ ਕਰਨਾ ਚਾਹੁੰਦੇ ਹੋ, ਪਹਿਲੇ ਖਾਨੇ ਦੇ ਵਿੱਚ ਤੁਹਾਨੂੰ ਨਾਮ ਦਿਖੇਗਾ EMPLOYEE ਦਾ ਜੋ ਪਹਿਲਾਂ ਰਜਿਸਟਰਡ ਹੈ, ਤੇ ਦੂਸਰੇ 'ਚ ਤੁਸੀਂ ਕੀ ਸੋਧ ਕਰਨਾ ਚਾਹੁੰਦੇ ਹੋ ਉਹ ਦਿਖੇਗਾ। ਸੋ ਆਪਾਂ ਇਹਨੂੰ ਸਕਰੋਲ ਡਾਊਨ ਕਰ ਲਾਂਗੇ। ਸਕਰੋਲ ਡਾਊਨ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਹਿਲਾਂ EMPLOYEE ਦਾ ਮੈਰਿਜ ਸਟੇਟਸ ਚੇਂਜ ਕਰਨਾ ਹੈ, ਉਹਨੂੰ ਫਾਈਂਡ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ 19 ਨੰਬਰ ਦੇ ਵਿੱਚ ਇਸ ਦੀ ਸੋਧ ਕੀਤੀ ਜਾ ਸਕਦੀ ਹੈ। ਪਹਿਲਾਂ EMPLOYEE unmarried ਸੀਗਾ, ਹੁਣ ਇਹਨੂੰ ਆਪਾਂ ਇਹਦਾ ਸਟੇਟਸ ਚੇਂਜ ਕਰਕੇ ਮੈਰਿਡ ਤੇ ਸਿਲੈਕਟ ਕਰ ਲਾਂਗੇ। ਸੋਧ ਕਰਨ ਤੋਂ ਬਾਅਦ ਤੁਸੀਂ ਸੇਵ ਐਜ਼ ਡਰਾਫਟ ਤੇ ਕਲਿੱਕ ਕਰ ਦੇਣਾ ਜੀ, ਡਾਟੇ ਨੂੰ ਸੇਵ ਕਰ ਲੈਣਾ। ਸੇਵ ਕਰਨ ਤੋਂ ਬਾਅਦ ਤੁਸੀਂ ਕੁਝ ਟਾਈਮ ਵੇਟ ਕਰੋਗੇ ਕਿਉਂਕਿ ਸਾਈਟ ਥੋੜ੍ਹੀ ਬਿਜ਼ੀ ਚੱਲਦੀ ਹੈ, ਇਸ ਲਈ ਸਮਾਂ ਲੱਗ ਸਕਦਾ ਹੈ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਡਿਟੇਲ ਸ਼ੋ ਹੋਏਗੀ, EMPLOYEE ਦਾ ਨਾਮ ਸ਼ੋ ਹੋ ਰਿਹਾ, ਨੰਬਰ ਆਫ ਇਫੈਕਟਡ ਕਾਲਮਸ 2 ਲਿਖ ਕੇ ਆ ਰਹੇ ਹਨ। ਆਪਾਂ ਦੋ ਸੋਧਾਂ ਕੀਤੀਆਂ ਜੀ। ਸੈਕਿੰਡ ਸੋਧ ਦੀ ਵੀਡੀਓ ਸਕਿਪ ਕਰ ਦਿੱਤੀ ਗਈ ਹੈ ਕਿਉਂਕਿ ਕਾਫੀ ਲੰਬੀ ਵੀਡੀਓ ਹੋ ਜਾਣੀ ਸੀਗੀ। ਸੋ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਤੁਹਾਡੀ ਡਿਟੇਲ ਸਾਹਮਣੇ ਸ਼ੋ ਹੋ ਰਹੀ ਹੈ। ਤੁਸੀਂ ਇਹਨੂੰ ਇੱਕ ਵਾਰੀ ਚੈੱਕ ਕਰਕੇ then ਤੁਸੀਂ ਫਿਰ ਡਾਟਾ ਐਂਟਰੀ ਦੀ ਆਈਡੀ 'ਚ ਪਹਿਲੀ ਆਪਸ਼ਨ ਦੇ ਵਿੱਚ ਜਾਣਾ ਹੈ ਐਂਡ ਇਸ ਤੋਂ ਬਾਅਦ ਲਾਸਟ ਆਪਸ਼ਨ ਤੇ ਉਸ ਤੋਂ ਬਾਅਦ second forward service book updation request. ਹੁਣ ਆਪਾਂ ਇਹ ਰਿਕੁਐਸਟ ਫਾਰਵਰਡ ਕਰਨੀ ਹੈ ਜੀ ਵੈਰੀਫਾਈ ਲਈ। ਤੁਹਾਨੂੰ ਜਿਵੇਂ ਮੈਂ ਦੱਸਿਆ ਸਾਈਟ ਥੋੜ੍ਹੀ ਬਿਜ਼ੀ ਚੱਲਦੀ ਪਈ ਹੈ, ਟਾਈਮ ਲੱਗ ਰਿਹਾ। ਸੋ ਇਸ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਜਦੋਂ ਤੁਸੀਂ ਸਰਚ ਰਿਕੁਐਸਟ ਡਿਟੇਲ 'ਤੇ ਕਲਿੱਕ ਕਰੋਗੇ ਤੇ EMPLOYEE ਦਾ ਨਾਮ ਸ਼ੋ ਹੋ ਜਾਏਗਾ। ਇਹਦੇ ਵਿੱਚ ਤੁਸੀਂ ਫਾਰਵਰਡ ਕਰ ਦੇਣੀ ਹੈ ਜੀ ਇਹ ਰਿਕੁਐਸਟ। ਜਦੋਂ ਤੁਸੀਂ ਫਾਰਵਰਡ ਕਰਨ ਲੱਗੋਗੇ ਤਾਂ ਇੱਕ ਪੌਪਅਪ ਮੈਸੇਜ ਜਾਂ ਤੁਸੀਂ ਦੇਖ ਸਕਦੇ ਹੋ ਇਹ ਸ਼ੋ ਹੋਏਗਾ ਤੁਹਾਡੇ ਸਾਹਮਣੇ, ਤੁਸੀਂ ਕੀ ਕੀ ਇਹਦੇ ਵਿੱਚ ਚੇਂਜਸ ਕੀਤੀਆਂ ਨੇ ਤੇ ਇਹ ਰਿਕੁਐਸਟ ਕਿਹਦੇ ਕੋਲੋਂ ਕਿਹਦੇ ਵੱਲ ਜਾ ਰਹੀ ਹੈ ਉਹ ਤੁਹਾਡੇ ਸਾਹਮਣੇ ਸ਼ੋ ਹੋਏਗੀ। ਰਿਮਾਰਕ ਦੇਣ ਤੋਂ ਬਾਅਦ ਜਦੋਂ ਤੁਸੀਂ ਰਿਮਾਰਕ ਦੇ ਕੇ ਫਾਰਵਰਡ ਕਰੋਗੇ ਤੇ ਇਸ ਤੋਂ ਬਾਅਦ ਇੱਕ ਹੋਰ ਡਿਟੇਲ ਤੁਹਾਡੇ ਸਾਹਮਣੇ ਸ਼ੋ ਹੋਣਗੀਆਂ, ਜਿਹਦੇ ਵਿੱਚ ਤੁਸੀਂ ਆਫਿਸ ਦਾ ਆਰਡਰ ਨੰਬਰ, ਆਰਡਰ ਡੇਟ, ਕਿਸ ਦਿਨ ਤੁਸੀਂ ਸੋਧ ਕੀਤੀ ਗਈ, ਉਸ ਦੇ ਰਿਗਾਰਡਿੰਗ ਜੋ ਵੀ ਤੁਹਾਡੀ ਆਰਡਰ ਬੁੱਕ ਦੀ ਜੋ ਫੋਟੋ ਹੋਏਗੀ ਉਹ ਤੁਸੀਂ ਇਹਨੂੰ ਅਪਡੇਟ ਕਰ ਸਕਦੇ ਹੋ ਨਾਲ।
Then ਉਸ ਤੋਂ ਬਾਅਦ ਤੁਸੀਂ ਆਫਿਸ ਦੇਖ ਸਕਦੇ ਹੋ, ਆਫਿਸਰ ਦਾ ਨਾਮ ਤੇ ਵੈਰੀਫਾਈਂਗ ਆਫਿਸਰ ਨੂੰ ਸਿਲੈਕਟ ਕਰਨਾ ਹੈ। ਜੋ ਵੈਰੀਫਾਈਂਗ ਆਫਿਸਰ ਹੋਣਗੇ ਤੁਹਾਡੇ ਦਿੱਤੇ ਹੋਏ ਸਕੂਲ ਆਈਡੀ ਦੇ ਵਿੱਚ ਸਰਵਿਸ ਬੁੱਕ ਵੈਰੀਫਾਇਰ ਨੂੰ, ਉਹਨੂੰ ਸੈਂਡ ਕਰ ਦੇਣਾ ਜੀ ਤੁਸੀਂ। ਸਬਮਿਟ ਕਰਨ ਤੋਂ ਬਾਅਦ ਦੋਸਤੋ, ਤੁਸੀਂ ਵੈਰੀਫਾਇਰ ਦੀ ਆਈਡੀ ਨੂੰ ਲੌਗਇਨ ਕਰਨਾ ਹੈ ਅਤੇ ਇਸ ਤੋਂ ਬਾਅਦ ਤੁਸੀਂ ਇਸ ਰਿਕੁਐਸਟ ਨੂੰ ਅਪਰੂਵ ਕਰ ਦੇਣਾ ਹੈ। ਸੋ ਦੋਸਤੋ, ਇਹ ਪ੍ਰੋਸੈਸ ਸੀਗਾ ਜੀ ਕਿਵੇਂ ਆਪਾਂ ਆਪਣੀ ਸਰਵਿਸ ਬੁੱਕ 'ਚ ਕਿਸੇ ਤਰ੍ਹਾਂ ਦੀ ਵੀ ਅਪਡੇਟ ਕਰ ਸਕਦੇ ਹਾਂ। ਸੋ ਜੇਕਰ ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ ਤੇ ਆਉਣ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਸੀਂ ਆਉਣ ਵਾਲੀਆਂ ਵੀਡੀਓ ਸਮੇਂ ਸਿਰ ਦੇਖ ਸਕੋ। Thank you, thank you for watching.